ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਵਿੰਦਰ ਸਿੰਘ ਗਿੱਲ ਬਤੌਰ ਇਤਿਹਾਸ ਵਿਸ਼ੇ ਦਾ ਲੈਕਚਰਰ ਹਾਂ। ਅੱਜ ਮੈਂ ਉਚੇਚੇ ਤੌਰ ਤੇ ਆਪਣੇ ਪਰਿਵਾਰ ਨਾਲ ਇੱਥੇ ਪਹੁੰਚਿਆ। ਇਹ ਪ੍ਰੋਗਰਾਮ ਜੋ ਹਿੰਦੀ ਚਾਦਰ ਬਣਾਇਆ ਗਿਆ, ਬਹੁਤ ਹੀ ਭਾਵੁਕ ਤੋਂ ਕਰਨ ਵਾਲਾ ਪ੍ਰੋਗਰਾਮ ਸੀ। ਇਹ ਗੁਰੂ ਜੀ ਦੇ ਜਨਮ ਤੋਂ ਲੈ ਕੇ ਗੁਰਗੱਦੀ ਦੀ ਪ੍ਰਾਪਤੀ ਤੱਕ, ਗੁਰੂ ਲਾਧੋਰੇ ਤੱਕ, ਉਸ ਤੋਂ ਬਾਅਦ ਉਹਨਾਂ ਦੀਆਂ ਤੀਰਥ ਯਾਤਰਾਵਾਂ, ਉਹਨਾਂ ਦਾ ਕਸ਼ਮੀਰੀ ਪੰਡਤਾਂ ਦਾ ਉਹਨਾਂ ਨੂੰ ਮਿਲਣਾ, ਉਸ ਤੋਂ ਬਾਅਦ ਦਿੱਲੀ ਦੇ ਚਾਂਦਨੀ ਚੌਕ ਵਿੱਚ ਸ਼ਹੀਦੀ, ਆਨੰਦਪੁਰ ਸਾਹਿਬ ਵਿੱਚ ਖਾਲਸਾ ਪੰਥ ਦੀ ਸਥਾਪਨਾ ਨੂੰ ਇੱਕ ਬਹੁਤ ਵਿਸਥਾਰਪੂਰਵਕ ਦੱਸਿਆ ਗਿਆ। ਬਹੁਤ ਭਾਵੁਕ ਹੋਏ। ਜਿੰਨੇ ਪਰਿਵਾਰਾਂ ਨੇ ਦੇਖਿਆ, ਹਰੇਕ ਦੀਆਂ ਅੱਖਾਂ ਜਿਹੜੀਆਂ ਉਹ ਨਮ ਹੋਈਆਂ। ਜੋ ਪਿੱਛੇ ਬਹੁਤ ਹੀ ਸਤਿਕਾਰਯੋਗ ਗੁਰਪ੍ਰੀਤ ਘੁੱਗੀ ਜੀ ਦੀ ਆਵਾਜ਼ ਚੱਲ ਰਹੀ ਸੀ, ਉਸ ਨੇ ਮਾਹੌਲ ਨੂੰ ਬਹੁਤ ਗਮਗੀਨ ਕਰਿਆ। ਇਹ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ ਪੰਜਾਬ ਸਰਕਾਰ ਦਾ ਹਿੰਦੀ ਚਾਦਰ। ਮੈਂ ਇਸ ਪ੍ਰੋਗਰਾਮ ਲਈ ਇੱਕ ਬੇਨਤੀ ਜ਼ਰੂਰ ਕਰਾਂਗਾ, ਇਸ ਨੂੰ ਪੰਜਾਬ ਦੇ ਹਰ ਪਿੰਡ-ਪਿੰਡ 'ਚ ਦਿਖਾਇਆ ਜਾਵੇ ਤਾਂ ਜੋ ਬੱਚੇ, ਬਜ਼ੁਰਗ ਜੋ ਅੱਜ ਇਤਿਹਾਸ ਨਾਲੋਂ ਟੁੱਟ ਰਹੇ ਨੇ, ਉਹਨਾਂ ਨੂੰ ਜੋੜਿਆ ਜਾਵੇ। ਬਹੁਤ ਬਹੁਤ ਧੰਨਵਾਦ।